ਮੰਨਾਂਗੇ ਅਸੀਂ ਸੈਕਟਰੀ। ਸਰਕਾਰੀ ਰੁੱਖ ਲੱਗੇ ਮਨਰੇਗਾ ਦੇ ਅਧੀਨ, ਪਾਣੀ ਪਾਇਆ ਪਾਲਿਆ ਮਨਰੇਗਾ ਨੇ ਆ ਭਾਜੀ। ਤੁਸੀਂ ਕਹਿੰਦੇ ਆ ਕਿ ਪੰਚਾਇਤ ਨਹੀਂ ਕਟਾ ਸਕਦੀ।
ਉਹ ਮੇਰੀ ਤੁਸੀਂ ਪਿੰਡ ਦਾ ਕਲੇਸ਼ ਨਾ ਵਧਾਓ।
ਬਿਲਕੁਲ ਨਹੀਂ। ਨਹੀਂ ਵਧਾਓ ਨਹੀਂ ਭਾਜੀ। ਅੱਗੇ ਇਹਨਾਂ ਨੇ ਦੋ ਕਿੱਲੇ ਦੋ ਕਿੱਲੇ ਭਗਵਾਨ ਵਾਲਮੀਕ ਦਾ ਛੱਪੜ ਪੜਤਾ, ਝੰਡਾ ਲੱਗਾ ਹੋਇਆ ਉੱਥੇ, ਨਜਾਇਜ਼ ਪਰਮਿਸ਼ਨ ਤੋਂ ਬਿਨਾ ਪੱਟਿਆ ਛੱਪੜ। ਠੀਕ ਆ?
ਪਿੰਡ 'ਚ ਹੀ ਆ।
ਫਿਰ ਪਿੰਡ 'ਚ ਤੁਸੀਂ ਆਉਂਦੇ ਰਹੇ, ਤੁਹਾਨੂੰ ਪਤਾ ਨਾ। ਫਿਰ ਫਿਰ ਚਲੋ ਤੁਹਾਨੂੰ ਲਾਈਵ ਕਰਾਉਨੇ ਉੱਥੇ।
ਇੱਕ ਸੈਕਿੰਡ ਸੁਖਦੇਵ ਜੀ, ਜਿਹੜਾ ਸੱਤ ਅੱਠ ਲੱਖ ਰੁਪਈਆ ਪਿਆ ਹੈ ਨਾ, ਮੈਂ ਡੀਡੀਪੀਓ ਸਾਹਿਬ ਕੋਲ ਬੈਠੂੰਗੀ। ਆਪਾਂ ਪਹਿਲਾਂ ਇਹਨਾਂ ਸਾਰਿਆਂ ਦਾ ਨਾ ਆਹ ਪ੍ਰਬੰਧ ਕਰਕੇ ਟਾਈਲਾਂ ਲਵਾ ਕੇ ਦਈਏ।
ਇੱਥੇ ਟਾਇਲ ਲੱਗੇ ਸਰ, ਤੇ ਸਾਈਡਾਂ ਦੇ ਮਾੜਾ ਮੋਟਾ ਜਦੋਂ
ਸਾਡਾ ਰੇੜਾ ਚੱਕਿਆ ਜਾਵੇ,
ਬੈਂਚ ਬਣੇ।
ਬੈਂਚ ਬਣ ਜਾਣ।
ਠੀਕ ਹੈ ਨਾ ਜੀ?
ਪੱਟਣ ਤੁਸੀਂ ਭਾਈ ਰੋਕਿਆ, ਤੁਸੀਂ ਰੋਕਿਆ ਮੈਨੂੰ।
ਨਜਾਇਜ਼ ਹੀ
ਕਾਗਜ਼ੀ ਕਾਰਵਾਈ ਮੈਂ ਤਾਂ ਕਰ ਰਿਹਾ ਸੀ, ਅਸੀਂ ਕਰ ਰਹੇ ਹਾਂ, ਵਾਹੁਣ ਨਾਲ ਨਹੀਂ ਕੋਈ ਨੁਕਸਾਨ ਭਾਈ।
ਮੈਂ ਤੁਹਾਡੇ ਨਾਲ ਹੈ।
ਹਾਂਜੀ ਹਾਂਜੀ।
ਮੈਂ ਡੀਡੀਪੀਓ ਸਾਹਿਬ ਕੋਲ ਬੈਠੂੰਗੀ।
ਅੱਛਾ ਜੀ।
ਆਪਾਂ ਪਹਿਲਾਂ ਜਿਹੜਾ ਸੱਤ ਅੱਠ ਲੱਖ ਰੁਪਈਆ ਪਿਆ ਵਾ, ਉਹਨਾਂ ਨੂੰ ਇਹ ਸਾਰੀ ਦੁਰਦਸ਼ਾ ਦਿਖਾਉਂਦੇ ਆ ਵੀਡੀਓ ਬਣਾ।
ਹਾਂ, ਬਿਲਕੁਲ ਜੀ, ਬਿਲਕੁਲ।
ਕੁਲਦੀਪ, ਇਹਦੀ ਵੀਡੀਓ ਬਣਾ।
ਇਹ ਵੀ
ਬਿਲਕੁਲ।
ਸ਼ਮਸ਼ਾਨ ਇਹਦੀ, ਠੀਕ ਹੈ ਨਾ ਜੀ?
ਇੱਕ ਪਿੱਛੇ ਹੱਡਾ ਰੋੜੀ ਬੋਲ
ਬੋਲਦਾ ਬਹੁਤ ਹੀ ਓਏ ਵੇ।
ਸਾਡਾ ਰੋੜੀ ਬਾਹਰ
ਵੀ ਬੋਲਦਾ ਵੇ।
ਗੱਲ ਸਮਝ ਆਈ ਹੈ? ਆਪਾਂ ਉੱਥੇ ਬਿਠਾ ਕੇ ਪੰਚਾਇਤ ਸੱਦ ਲੈਂਦੇ, ਪੰਚ ਉਹਨਾਂ ਨੂੰ ਕਹਿੰਦੇ ਵੀ ਪਹਿਲਾਂ ਮਤਾ ਪਾਓ।
ਹਾਂਜੀ।
ਇਹ ਸ਼ਮਸ਼ਾਨ ਇਹ ਬਣੇ, ਫੇਰ ਬਣੇ ਥਲੜੀ, ਟਾਇਲ ਲੱਗੇ, ਇੱਥੇ ਬੈਂਚ ਲੱਗਣ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਸਮਝ ਕਿਉਂ ਆਉਂਦੇ ਤੁਹਾਡਾ ਫਾਇਦਾ ਕਰਨ ਡਿਆ ਮੈਡਮ। ਇਹ ਵੀ ਪੈਸੇ ਤੁਹਾਡੇ ਇੱਥੇ ਲੱਗ ਜਾਣਗੇ, ਤੁਹਾਨੂੰ ਸਗੋਂ ਗ੍ਰਾਂਟ ਦੇ ਵਿੱਚੋਂ ਵੀ ਉਹ ਕਹਿੰਦੇ ਵੀ ਦੋ ਲੱਖ ਮਿਲ ਜਾਏ।
ਇੱਥੇ ਬਾਹਰੋਂ ਜਦੋਂ ਸੰਸਕਾਰ ਤੇ ਬੰਦੇ ਆਉਂਦੇ, ਸਾਨੂੰ ਪਤਾ ਕਿੱਦਾਂ ਅੱਖਾਂ ਕੱਢਦੇ।
ਦੇਖੋ, ਮੈਂ ਤਾਂ ਇੱਕ ਗੱਲ ਖਤਮ ਕਰਦੀ ਕਿ ਇਹ ਰੱਬ ਦਾ ਘਰ ਹੈ, ਤੁਸੀਂ ਇੱਥੇ ਲੜੋ ਨਾ।
ਇਹ ਤੋਂ ਵੱਡਾ ਘਰ ਹੀ ਕੋਈ ਨਹੀਂ। ਇਹੋ ਘਰ ਇਹੋ ਅਸਲੀ ਹੋਈ।
ਠੀਕ ਹੈ ਨਾ? ਇੱਥੇ ਮੈਡਮ ਨੂੰ ਕੁਝ ਨਹੀਂ ਚਾਹੀਦਾ। ਮੈਡਮ ਨੂੰ ਸਿਰਫ ਤੁਹਾਡੇ ਆਸ਼ੀਰਵਾਦ ਚਾਹੀਦਾ ਕਿ ਤੁਸੀਂ ਮੈਨੂੰ ਸੀਸਾਂ ਦਿਓ।
ਬਿਲਕੁਲ ਜੀ। ਕਰਦਾ, ਠੀਕ ਆ, ਠੀਕ ਆ ਨਾ? ਇਹ ਐਵੇਂ ਗੱਲਾਂ ਨਾ ਕਰ। ਆ ਚਾਚਾ ਡੀਸੀ ਦੱਸ, ਰੋਕਿਆ ਨਹੀਂ ਇਹਨਾਂ ਨੂੰ ਉਦਣ? ਨਹੀਂ ਰੋਕਿਆ? ਚਾਚੇ ਬਿ- ਚਾਚੇ ਬਿੰਦਰ ਹੋਣਾ, ਸਾਰੇ ਚਾਚੇ ਬਚਨ ਹੋਣਾ ਨੇ ਨਹੀਂ ਰੋਕਿਆ? ਸਾਰੀ ਗਲੀ ਨੇ ਰੋਕਿਆ ਇਹਨਾਂ ਨੂੰ।
ਇੱਕ ਮਿੰਟ।
ਉਦਣ ਲੰਬੜਦਾਰ ਨੇ ਵੀ ਰੋਕਿਆ ਜੀ।
ਵਿੱਚ ਇਹਨਾਂ ਦਾ ਕਿੰਨਾ ਨੁਕਸਾਨ ਹੈ ਸਾਰਿਆਂ ਦਾ।
ਹਾਂ।
ਇਹ ਦੇਖੋ, ਬਜ਼ੁਰਗ ਆਦਰਨੀ ਨੇ ਪਿੰਡ ਦੇ, ਤੁਹਾਨੂੰ ਤਾਂ ਇਹਨਾਂ ਦੇ ਪੈਰੀ ਹੱਥ ਲਾਉਣਾ ਚਾਹੀਦਾ ਸੁੱਤੇ ਉੱਠ ਕੇ।
ਇਹ ਜੀ ਮੈਨੂੰ ਰਗੜ ਦੇਣ ਲੱਗਾ ਸੀ ਵੀਹ ਹਜ਼ਾਰ ਰੁਪਈਆ।
ਓਏ ਉਹ ਛੱਡੋ, ਰੱਖੋ
ਸਾਰਿਆਂ ਮੈਨੂੰ ਲੈ ਕੇ ਦਿੱਤੇ।
ਤੇ ਪੁਲਿਸ।